ਅਸੀਂ ਸਵੇਰੇ ਜਦੋਂ ਪੋਸਟ ਦੇਖੀ ਉਹਦੇ ਬਾਅਦੋਂ ਅਸੀਂ ਤਿਆਰ ਹੋ ਗਏ ਸਿੱਧਾ ਮੂਸੇ ਨੂੰ ਗੱਡੀ ਪਾਈ ਆ ਕਿਵੇਂ ਦੇਖਦੇ ਹਾਂ ਅੱਜ ਵੀਰੇ ਇਤਿਹਾਸਕ ਦਿਨ ਆ ਬਹੁਤ ਇਤਿਹਾਸਕ ਦਿਨ ਆ 29 ਮਈ ਦੇ ਬਾਅਦੋਂ ਜੇ ਕੋਈ ਪੰਜਾਬ 'ਚ ਇਤਿਹਾਸਕ ਦਿਨ ਆ ਤਾਂ ਉਹ ਅੱਜ ਦਾ ਏ ਕਿਉਂਕਿ ਜਿਹੜਾ ਸਿੱਧੂ ਗਿਆ ਤੀ ਉਹੀ ਸਿੱਧੂ ਦੁਬਾਰਾ ਵਾਪਸ ਉਸੇ ਘਰੇ ਉਸੇ ਦਿਨ ਜਨਮ ਹੋਇਆ ਤੇ ਅੱਜ ਦਾ ਦਿਨ ਬਹੁਤ ਖੁਸ਼ੀਆਂ ਭਰਿਆ ਦਿਨ ਆ ਅੱਜ ਦਾ ਪੂਰੇ ਪੰਜਾਬ ਦੀ ਦੀਵਾਲੀ ਅੱਜ ਆ ਕਿਵੇਂ ਦੇਖਦੇ ਹਾਂ ਦੁਬਾਰਾ ਕਿਉਂਕਿ ਸਰ ਇਹ ਜਿਹੜਾ ਇਨਸਾਫ ਕਰਿਆ ਇਹ ਤਾਂ ਪ੍ਰਮਾਤਮਾ ਨੇ ਇਨਸਾਫ ਕਰਿਆ ਕਿਉਂਕਿ ਸਰਕਾਰਾ ਤੋਂ ਕੋਈ ਇਨਸਾਫ ਨਹੀਂ ਸੀ ਪ੍ਰਮਾਤਮਾ ਨੇ ਉਹੀ ਕਰੇ ਉਹੀ ਮਾਂ ਦੇ ਕੁੱਖੋਂ ਦੁਬਾਰਾ ਖੁਸ਼ੀਆਂ ਵਖਸ਼ੀਆਂ ਨੇ ਉਹੀ ਪਿਤਾ ਦੇ ਹੱਥੋਂ ਦੁਬਾਰਾ ਬੱਚੇ ਦਾ ਜਨਮ ਹੋਇਆ ਸਾਰਾ ਕੁਝ ਪ੍ਰਮਾਤਮਾ ਨੇ ਕਰਿਆ ਕਿਉਂਕਿ ਸਰਕਾਰਾ ਤੋਂ ਕੋਈ ਮਿਹਦਨੀ ਪ੍ਰਮਾਤਮਾ ਨੇ ਇਨਸਾਫ ਕਰਿਆ ਤੇ ਅੱਜ ਦੁਬਾਰਾ ਬੈਰੀਆਂ ਦੇ ਉਹੀ ਕੀਰਨੇ ਪੈ ਰਹੇ ਨੇ ਤੇ ਦੁਬਾਰਾ ਪੰਜਾਬ ਸਰਕਾਰ ਨੂੰ ਵੀ ਕਿਤੇ ਨਾ ਲੱਗਦਾ ਕਿ ਅਸੀਂ ਇਨਸਾਫ ਦੇਣ ਤੇ ناکਾਮਜਾਬ ਰਹੇ ਤੇ ਇਹ ਪ੍ਰਮਾਤਮਾ ਵੱਲੋਂ ਇਨਸਾਫ ਦੀ ਇੱਕ ਝਲਕ ਸੀਗੀ ਦੁੱਪੇ ਗਾਣਾ ਸੀ ਕਿ ਹਜੇ ਮੁੱਕਿਆ ਨਹੀਂ ਤਾਂ ਉਹਨੂੰ ਕਿਵੇਂ ਦੇਖਾਂ ਸਿੱਧੂ ਉਹ ਤਾਂ ਵੀਰੇ ਅਮਰ ਹੋ ਗਿਆ ਸਿੱਧੂ ਮੁੱਕਿਆ ਉਹ ਕਦੇ ਵੀ ਨਹੀਂ ਮੁੱਕ ਸਕਦਾ ਉਹ ਤਾਂ ਦਿਲਾਂ ਚ ਰਾਜ ਕਰਦਾ ਸਾਡੇ ਅੱਜ ਵੀ ਉਹਦੇ ਗਾਣੇ ਚੱਲਦੇ ਨੇ ਕਿਸੇ ਹੋਰ ਦੇ ਕੋਈ ਗਾਣਾ ਨਹੀਂ ਚੱਲਦਾ ਹੈਗਾ ਜੀ ਅੱਜ ਦੁਬਾਰਾ ਉਹੀ ਦਿਨ ਵਾਪਸ ਆਇਆ ਨਹੀਂ ਸਪੈਸ਼ਲ ਸਪੈਸ਼ਲ ਆਇਆ ਜਦ ਪਤਾ ਲੱਗ ਗਿਆ ਨਾ 6 ਵਜੇ ਵੀ ਜਨਮ ਹੋਇਆ ਕੱਕੜ ਫਿਰ ਅਸੀਂ ਉਧਰ ਚੱਲ ਨਹੀਂ ਪਾਤੇ ਸੀ ਜੀ ਜਿਵੇਂ ਦੇਖਦਾ ਹਾਂ ਜਿਹੜੇ ਲੰਬੇ ਸਮੇਂ ਬਾਅਦ ਅੱਜ ਬਹੁਤ ਖੁਸ਼ੀ ਨੇ ਹਵੇਲੀ ਨੂੰ ਭਾਗ ਲੱਗੇ ਨੇ ਪਰਮਾਤਮਾ ਨੇ ਭਾਗ ਲਾਇਆ ਨੇ ਉਹੀ ਸਿੱਧੂ ਮੁੜ ਕੇ ਆ ਗਿਆ ਕਿਵੇਂ ਦੇਖਦਾ ਹਰ ਪਾਸੇ ਲਹਿਰ ਦੀ ਖੁਸ਼ੀ ਦੀ ਲਹਿਰ ਬਹੁਤ ਚੱਲ ਰਹੀ ਆ ਪੂਰੇ ਪੰਜਾਬ 'ਚ ਨਹੀਂ ਪੂਰੇ ਵਰਲਡ 'ਚ ਚੱਲ ਰਹੀ ਆ ਅਜੇ ਤੱਕ ਸਿੱਧੂ ਵੀ ਕਹਿੰਦਾ ਸੀ ਕਿ ਹਜੇ ਮੁੱਕਿਆ ਨਹੀਂ ਉਹ ਮੁੱਕਣ ਵਾਲਾ ਹੈ ਹੀ ਨਹੀਂ ਬੇਟਾ ਸਿੱਧੂ ਮੁੱਕਣਾ ਥੋੜੀ ਆ ਉਹ ਤਾਂ ਦੁਨੀਆ ਮੁੱਕ ਜੂ ਸਿੱਧੂ ਨਹੀਂ ਮੁੱਕੂਗਾ ਸਿੱਧੂ ਤਾਂ ਅਮਰ ਹੈ ਸਦਾ ਲਈ ਅਮਰ ਇੰਨਾ ਪਿਆਰ ਸਿੱਧੂ ਦੇ ਲਈ ਕੀ ਚੰਗਾ ਬਹੁਤ ਬਹੁਤ ਪਿਆਰ ਤਾਂ ਬਸ ਹੁਣ ਕੁਝ ਦੱਸੇ ਨਹੀਂ ਸਕਦੇ ਅਸੀਂ ਬਿਆਨ ਨਹੀਂ ਸਾਡੇ ਕੋਲ ਪਿਆਰ ਦਾ ਇੰਨਾ ਕਿ ਅਸੀਂ ਪਿਆਰ ਕਰਦੇ ਆ ਅੱਜ ਹਵੇਲੀ ਨੂੰ ਭਾਗ ਲੈਨੇ ਅਸੀਂ ਮੱਥਾ ਟੇਕਦਾ ਧਰਤੀ ਭਾਗਾਂ ਵਾਲੀ ਜਿੱਥੇ ਛੋਟੇ ਸਿੱਧੂ ਦਾ ਜਨਮ ਹੋਇਆ